ਸੰਧੂ ਸਾਹਿਬ, ਜਿੰਨੇ ਟਾਈਮ 'ਚ ਤੁਸੀਂ ਲੈਣ ਜਾਓਗੇ ਨਾ, ਉਦੋਂ ਪਹਿਲਾਂ ਤਾਂ ਮੈਂ ਘਰੇ ਬਣਾ ਦੂੰਗੀ।
ਮਾਨ ਸਾਹਿਬ ਪਹੁੰਚਣ ਵਾਲੇ ਆ, ਜਲਦੀ ਕਰ।
ਹਾਂਜੀ ਜ਼ਰੂਰ, ਜਲਦੀ ਕਰਦੀ ਆ। ਤੇ ਇਹ ਚੀਜ਼ ਜਿਹੜੀ ਮੈਂ ਅੱਜ ਬਣਾਉਣ ਲੱਗੀ ਹਾਂ ਨਾ, ਜੇ ਤੁਸੀਂ ਬਾਜ਼ਾਰਾਂ ਦੇ ਵਿੱਚੋਂ ਲੈਣ ਜਾਓਗੇ ਤਾਂ ਹਜ਼ਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਦੀ ਹੈ ਤੇ ਨਾਲੇ ਮਿਲਦੀ ਵੀ ਪਿਓਰ ਨਹੀਂ।
ਬਿਲਕੁਲ।
ਹਾਂਜੀ ਦੋਸਤੋ, ਅੱਜ ਆਪਾਂ ਮਠਿਆਈ ਜਿਹੜੀ ਬਣਾਉਣ ਲੱਗੇ ਆ, ਉਹਦੇ ਲਈ ਆਪਾਂ ਨੂੰ ਚਾਹੀਦੇ ਆ ਜੀ ਕਾਜੂ। ਤੇ ਆਪਾਂ ਢਾਈ ਸੌ ਗ੍ਰਾਮ ਜਿਹੜੇ ਕਿ ਕਾਜੂ ਲੈ ਲਏ ਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਧੋ ਲਿਆ ਹੈਗਾ। ਤੇ
ਤੇ ਦੋਸਤੋ, ਸਾਡੇ ਘਰੇ ਮਾਨ ਸਾਹਿਬ ਆ ਰਹੇ ਆ ਤੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਪਰ ਪਵਨ ਨੂੰ ਪਵਨ ਉਸ ਤੋਂ ਪਹਿਲਾਂ ਮਤਲਬ ਕਿ ਮਠਿਆਈ ਬਣਾਉਣ ਲੱਗੀ।
ਹਾਂਜੀ, ਤੇ ਆਪਾਂ ਕਾਜੂ ਜਿਹੜੇ ਕਿ ਧੋ ਲਏ ਸੀਗੇ, ਗ੍ਰਾਈਂਡ ਕਰ ਲਾਂਗੇ, ਇਹਦਾ ਪੇਸਟ ਬਣਾ ਲਾਂਗੇ।
ਠੀਕ। ਤੇ ਦੋਸਤੋ, ਇਹ ਮਠਿਆਈ ਤੁਹਾਨੂੰ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਕਾਜੂ ਕਤਲੀ ਹੈ ਬਾਜ਼ਾਰ ਦੇ ਵਿੱਚੋਂ ਪਿਓਰ ਮਿਲਦੀ ਹੋਊਗੀ, ਸਿਰਫ ਖੰਡ ਤੁਹਾਨੂੰ ਦੇ ਦਿੰਦੇ ਆ ਤੇ ਜਿਹੜੀ ਬਣਦੀ ਇੱਕ ਮਿੰਟ ਦੇ ਵਿੱਚ ਹੀ ਘਰੇ ਬਣ ਜਾਂਦੀ।
ਹਾਂਜੀ ਬਿਲਕੁਲ।
ਅਸੀਂ ਇੱਕ ਵਾਰੀ ਅੱਗੇ ਵੀ ਬਣਾਈ ਸੀ, ਬਹੁਤ ਵਧੀਆ ਬਣੀ। ਤੇ ਅੱਜ ਮਾਨ ਸਾਹਿਬ ਆ ਰਹੇ ਸੀ ਤੇ ਅੱਜ ਅਸੀਂ ਸਪੈਸ਼ਲ ਉਹਨਾਂ ਨੂੰ ਖਵਾਵਾਂਗੇ ਆਪਣੇ ਹੱਥ ਨਾਲ ਬਣਾਈ ਮਠਿਆਈ।
ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਕਰ ਲਈਏ ਜੀ ਗ੍ਰਾਈਂਡ।
ਹਾਂਜੀ।
ਹਾਂਜੀ, ਤੇ ਆਪਾਂ ਇੱਕ ਸਮੂਥ ਜਿਹਾ ਪੇਸਟ ਇਸ ਤਰ੍ਹਾਂ ਕਾਜੂਆਂ ਦਾ ਬਣਾ ਲੈਣਾ ਸਾਰਾ ਪੇਸਟ।
ਠੀਕ ਆ,
ਦੋਸਤੋ, ਇਹ ਆਪਣੇ ਕੋਲੇ ਢਾਈ ਸੌ ਗ੍ਰਾਮ ਕਾਜੂ ਸੀਗੇ ਤੇ ਹੁਣ ਆਪਾਂ ਜਿੰਨੇ ਕਾਜੂ ਲਏ ਸੀ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਕਿ ਮਿੱਠਾ ਪਾਵਾਂਗੇ। ਜੇ ਤੁਸੀਂ ਵੱਧ ਘੱਟ ਮਤਲਬ ਕੀ ਕਰਨਾ ਚਾਹੁੰਦੇ ਹੋ ਤੇ ਵੱਧ ਘੱਟ ਵੀ ਕਰ ਸਕਦੇ ਹੋ। ਤੇ ਜਿਹੜੀ ਗੈਸ ਆ ਉਹ ਬਿਲਕੁਲ ਤੁਸੀਂ ਸਿਮ ਰੱਖਣੀ ਹੈ, ਠੀਕ ਹੈ ਜੀ।
ਠੀਕ ਆ, ਠੀਕ
ਤੇ ਹੁਣ ਆਪਾਂ ਨਾਲ ਹੀ ਇਹਦੇ ਪਾ ਦਿੰਨੇ ਆ ਜੀ ਖੰਡ। ਆਪਾਂ ਪਾਈ ਹੈ ਜੀ ਖੰਡ ਜਿਹੜੀ ਕਿ ਜਿੰਨੇ ਕਾਜੂ ਸੀਗੇ ਉਸ ਤੋਂ ਹਾਫ ਹੀ ਰੱਖੀ ਹੈ, ਕਿਉਂਕਿ ਮਿੱਠਾ ਹਿਸਾਬ ਦਾ ਹੀ ਰੱਖਿਆ ਆਪਾਂ, ਜ਼ਿਆਦਾ ਨਹੀਂ ਰੱਖਣਾ।
ਠੀਕ ਆ, ਠੀਕ
ਤੇ ਇਸ ਤਰ੍ਹਾਂ ਆਪਾਂ ਜਿਹੜਾ ਕਿ ਹੁਣ ਸਾਰੇ ਨੂੰ ਮਿਕਸ ਕਰ ਲਾਂਗੇ ਤੇ ਸਿਮ ਗੈਸ ਤੇ ਪਕਾਉਂਦੇ ਜਾਵਾਂ। ਉਹਨਾਂ ਟਾਈਮ ਪਕਾਵਾਂਗੇ ਜਿੰਨਾ ਚਿਰ ਜਿਹੜਾ ਕਿ ਇਹ ਪੈਨ ਬਿਲਕੁਲ ਵੀ ਯਾਨੀ ਕਿ ਇਹਨੂੰ ਛੱਡ ਨਹੀਂ ਜਾਂਦਾ। ਤੇ ਜਿਹੜੀ ਆਪਾਂ ਗੈਸ ਆ ਦੋਸਤੋ ਬਿਲਕੁਲ ਸਲੋ ਕੀਤੀ ਹੋਈ ਆ, ਤੇ ਇਸ ਤਰ੍ਹਾਂ ਯਾਨੀ ਕਿ ਆਪਾਂ ਸਲੋ ਗੈਸ ਤੇ ਇਹਨੂੰ ਦੋ ਕੁ ਮਿੰਟ ਆਪਾਂ ਪਕਾਉਣਾ ਹੈਗਾ, ਤੇ ਜਿੰਨਾ ਚਿਰ ਇਹ ਪੈਨ ਨੂੰ ਛੱਡ ਦਿੰਦੇ ਆ।
ਠੀਕ ਆ,
ਤੁਸੀਂ ਦੇਖ ਹੀ ਸਕਦੇ ਹੋ ਵੀ ਇਹਨੇ ਪੈਨ ਨੂੰ ਬਿਲਕੁਲ ਛੱਡਤਾ।
ਬਿਲਕੁਲ। ਹਾਂ ਹਾਂ,
ਹਾਂਜੀ, ਤੇ ਨਾਲੇ ਘਿਓ ਵਗੈਰਾ ਆਪਾਂ ਕੋਈ ਵੀ
ਮੈਨੂੰ ਤਾਂ ਐਂ ਲੱਗਦਾ ਸੀ ਕਾਜੂ ਕਤਲੀ 'ਚ ਕੋਈ ਉਹ ਪੈਂਦਾ, ਘਿਓ ਪੈਂਦਾ ਹੋਊਗਾ, ਦੁੱਧ ਪੈਂਦਾ ਹੋਊਗਾ, ਪਨੀਰ ਖੋਆ ਪੈਂਦਾ ਹੋਊਗਾ।
ਵੀ ਜਾਂ ਖੋਆ ਦੁੱਧ ਹਨਾ, ਕੋਈ ਨਹੀਂ ਪੈਂਦਾ।
ਫਿਰ ਤਾਂ ਕੰਮ ਹੀ ਬੜਾ ਵਧੀਆ।
ਬਿਲਕੁਲ ਜੀ, ਘਰੇ ਹੀ ਬਣਾ ਕੇ ਜਿਹੜੇ ਆਪਾਂ ਜਿਹੜੇ ਟੋਟੇ ਲਿਆਉਂਦੇ ਆ ਕਾਜੂਆਂ ਵਾਲੇ, ਉਹ ਤਾਂ ਬਹੁਤ ਹੀ ਸਸਤੇ ਮਿਲ ਜਾਂਦੇ ਆ ਤੇ ਉਹਦੀ ਕਾਜੂ ਕਤਲੀ ਜਿਹੜੀ ਕਿ ਵਧੀਆ ਬਣ ਜਾਂਦੀ ਆ।
ਬਿਲਕੁਲ।
ਤੇ ਹੁਣ ਆਪਾਂ ਜਿਹੜਾ ਕਿ ਗੈਸ ਜਿਹੜਾ ਕਿ ਬਿਲਕੁਲ ਕਰ ਦਿੰਨੇ ਆ ਜੀ ਬੰਦ ਜੀ। ਤੇ ਹੁਣ ਇਹਨੂੰ ਆਪਾਂ ਦੋ ਕੁ ਮਿੰਟ ਯਾਨੀ ਕਿ ਠੰਡਾ ਹੋਣ ਦਿੱਤਾ, ਤੇ ਹੁਣ ਆਪਾਂ ਇਹਨੂੰ ਪਾ ਲੈਂਦੇ ਆ ਜੀ ਪਲਾਸਟਿਕ ਵਾਲੇ ਪੇਪਰ ਦੇ ਉੱਪਰ।
ਠੀਕ ਆ,
ਠੀਕ ਹੈ ਜੀ।
ਠੀਕ ਆ।
ਕਿਉਂ
ਪਰੰਤੂ ਤਾਂ ਮੇਰਾ ਕੰਮ ਆਸਾਨ ਕਰਤਾ। ਮਾਨ ਸਾਹਿਬ ਆ ਰਹੇ ਸੀ ਤੇ ਮੈਨੂੰ ਭੱਜਣਾ ਪੈਣਾ ਸੀਗਾ, ਤੇ ਅੱਜ ਆਪਾਂ ਆਪਦੇ ਦੋਸਤਾਂ ਨੂੰ ਵੀ ਮਾਨ ਸਾਹਿਬ ਨਾਲ ਮਿਲਾਵਾਂਗੇ।
ਬੇ ਨਹੀਂ ਜੀ ਨਹੀਂ, ਇਹ ਜਿਹੜੇ ਆਪਣੇ ਢਾਈ ਸੌ ਗ੍ਰਾਮ ਜਿਹੜੇ ਸੀਗੇ ਕਾਜੂ,
ਨਾਲੇ ਉਹਨਾਂ ਨੇ ਤਾਂ ਇੱਕ ਅੱਧਾ ਪੀਸ ਖਾਣਾ ਹੋਊਗਾ ਤੇ ਕਿਹੜਾ ਇੱਥੇ ਡੱਬਾ ਖਾ ਜਾਣਾ ਸੀ।
ਨਾ ਜੀ ਨਾ, ਬਸ ਇਹ ਤਾਂ ਐਂ ਹੁੰਦਾ ਵੀ ਬਸ ਮਠਿਆਈਆਂ ਧਰੀਆਂ ਹੋਈਆਂ ਤੇ ਕੋਈ ਕਿੰਨੀ ਕੁ ਜ਼ਿਆਦਾ ਖਾਂਦਾ।
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਗੁੰਨ ਲਾਂਗੇ।
ਠੀਕ
ਇਹ ਹੋ ਗਿਆ ਹੁਣ ਬਿਲਕੁਲ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਵੇਲ ਲੈਣੇ ਆ।
ਠੀਕ ਆ।
ਇਹਦੇ ਉੱਪਰ ਆਪਾਂ ਇੱਕ ਪੇਪਰ ਹੋਰ ਰੱਖ ਕੇ ਤੇ ਇਹਨੂੰ ਆਪਾਂ ਵੇਲ ਲਾਂਗੇ, ਫਿਰ ਬਾਅਦ ਚ ਇਹਦੇ ਜਿਹੜੇ ਕੀ ਪੀਸ ਹੋ ਜਾਣਗੇ।
ਠੀਕ ਆ। ਠੀਕ। ਆਹ ਤਾਂ ਹੁਣ ਸੇਮ ਹੀ ਉਹ ਖੁਸ਼ਬੂ ਆਉਣ ਲੱਗ ਗਈ ਕਾਜੂ ਕਤਲੀ ਵਾਲੇ।
ਬਿਲਕੁਲ ਜੀ, ਟੇਸਟ ਵੀ ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਆਊਗਾ ਜੀ।
ਅੱਗੇ ਤੋਂ ਤਾਂ ਆਪਾਂ ਘਰੇ ਹੀ ਬਣਾਇਆ ਕਰਾਂਗੇ, ਕਦੀ ਵੀ ਨਹੀਂ ਹੋਟਲ ਤੋਂ ਲੈ ਕੇ ਆਉਂਦੇ।
ਹਾਂਜੀ, ਕਿਉਂਕਿ ਇਹ ਜੈਸ਼ਵਿਕ ਵੀ ਬਹੁਤ ਜ਼ਿਆਦਾ ਪਸੰਦ ਕਰਦਾ। ਹਾਂਜੀ, ਤੇ ਹੁਣ ਆਪਣੀ ਇਹ ਜਿਹੜੀ ਬਰਫੀ ਹੈ ਬਿਲਕੁਲ ਯਾਨੀ ਕਿ ਠੰਡੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਥੋੜੀ ਜਿਹੀ ਸਜਾਵਟ ਜਿਹੜੀ ਕਿ ਕਰ ਦਾਂਗੇ ਤੇ ਉਹ ਆਪਾਂ ਲਾਵਾਂਗੇ ਜੀ ਇਹਦੇ ਤੇ ਚਾਂਦੀ ਦਾ ਵਰਕ ਪੇਪਰ।
ਠੀਕ ਆ। ਆਹ ਤਾਂ ਦੋਸਤੋ ਸੇਮ ਬਾਜ਼ਾਰ ਵਾਲੀ ਕਾਜੂ ਕਤਲੀ ਆ ਗਈ ਆ ਤੇ ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਦੇ ਕੱਟ ਲੈਨੇ ਆ ਜੀ ਪੀਸ।
ਠੀਕ ਆ।
ਤੇ ਹਾਂਜੀ, ਆਹ ਦੇਖੋ ਤੁਸੀਂ ਪੀਸ ਆ ਜਿਹੜੇ ਕਿ ਬਣ ਚੁੱਕੇ ਆ, ਦੇਖ ਲਓ ਤੁਸੀਂ, ਪੂਰੀ ਟੇਸਟੀ ਬਣੀ ਹੈ ਨਾ।
ਐਵੇਂ ਦੀ ਬਾਜ਼ਾਰ ਚੋਂ ਵੀ ਨਹੀਂ ਮਿਲਦੀ।
ਦੇਖੋ, ਇਹ ਹਜੇ ਤਾਜ਼ਾ ਤਾਜ਼ਾ ਤਾਂ ਕਰਕੇ ਥੋੜੀ ਜਿਹੀ ਲੱਗ ਰਹੀ ਹੈ।
ਸਭ ਤੋਂ ਵੱਡਾ ਮੇਰਾ ਇਹ ਕਨਫਿਊਜ਼ਨ ਦੂਰ ਹੋ ਗਿਆ ਵੀ ਇਹ 'ਚ ਦੁੱਧ ਪੈਂਦਾ ਹੋਊਗਾ, ਇਹ 'ਚ ਕੁਛ ਪੈਂਦਾ ਹੋਊਗਾ, ਇਹ 'ਚ ਤਾਂ ਕੁਛ ਵੀ ਨਹੀਂ ਪਿਆ।
ਹਾਂਜੀ, ਸਿਰਫ ਦੋ ਚੀਜ਼ਾਂ ਤੋਂ ਆਪਣੀ ਜਿਹੜੀ ਕਾਜੂ ਕਤਲੀ ਇਹ ਬਣ ਕੇ ਤਿਆਰ ਹੋ ਗਈ ਆ। ਹਾਂਜੀ, ਤੇ ਇਹ ਆਪਾਂ ਸਭ ਤੋਂ ਪਹਿਲਾਂ ਟੇਸਟ ਕਰਾਉਂਦੇ ਆ ਜੀ ਆਪਣੀ ਦਾਦੀ ਨੂੰ ਤੇ ਉਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਮਤਲਬ ਕਿ ਪਸੰਦ ਆਈ ਹੈ ਕਿ ਨਹੀਂ, ਵੀ ਮਾਨ ਸਾਹਿਬ ਇਹਨੂੰ ਪਸੰਦ ਕਰਨਗੇ ਕਿ ਨਹੀਂ ਕਰਨਗੇ। ਲਓ ਬੀਬੀ, ਆ ਬਣਾਈ ਹੈ ਬਰਫੀ ਤੇ ਖਾ ਕੇ ਦੇਖੋ ਵੀ ਕਿਵੇਂ ਬਣੀ ਆ। ਲਓ,
ਨਾਲੇ ਬਾਜ਼ਾਰ ਬਾਜ਼ਾਰ 'ਚ ਤਾਂ ਇਹਦੇ ਨਾਲ ਦੀ ਤਾਂ ਮਿਲਦੀ ਨਹੀਂ।
ਬਹੁਤ ਸੋਹਣੀ ਹੈ।
ਵਧੀਆ ਬਣੀ ਆ ਨਾ ਪੂਰੀ?
ਵਧੀਆ ਵਧੀਆ, ਇੱਕ ਨੰਬਰ।
ਲਓ।
ਬੇਬੀ, ਕੋਈ ਘਿਓ ਨਹੀਂ ਪਿਆ, ਕੋਈ ਦੁੱਧ ਨਹੀਂ, ਕੋਈ ਖੋਆ ਨਹੀਂ, ਕੁਛ ਨਹੀਂ ਪਿਆ।
ਇੱਕ ਨੰਬਰ। ਜਿਹੜੀ ਗੱਲ ਕਰਨ ਵਾਲੀ ਹੈ ਤਾਂ ਆਈ ਨਹੀਂ ਤਾਂ ਜਦੋਂ ਤੂੰ ਗੋਂਦੀ ਪਈ ਸੀ, ਮੈਂ ਤਾਂ ਉਦੋਂ ਆਖਿਆ ਘਰੇ ਵਿੱਚ ਕਿੰਨਾ ਕੁ ਘਿਓ ਪਾਇਆ ਈ।
ਨਹੀਂ ਨਹੀਂ, ਘਿਓ ਨਹੀਂ ਪਾਇਆ ਬਿਲਕੁਲ ਵੀ, ਟਿੱਪ ਵੀ ਘਿਓ ਨਹੀਂ ਪਾਇਆ।
ਤਾਂ ਬਰਫੀ ਬਣ ਗਈ ਇੱਕ ਨੰਬਰ।
ਚੱਲ ਖਾ ਲਾ ਬੇਬੀ, ਪੋਲੀ ਪੋਲੀ ਆ।
ਲਓ, ਇੱਕ ਨੰਬਰ ਬਰਫੀ ਬਣ ਗਈ ਆ। ਤੇ ਹਾਂਜੀ ਦੋਸਤੋ, ਬਹੁਤ ਹੀ ਟੇਸਟੀ ਇਹ ਬਰਫੀ ਬਣੀ ਹੈਗੀ ਆ। ਸਾਡੀ ਦਾਦੀ ਨੇ ਵੀ ਚੈੱਕ ਕਰ ਲਈ, ਮੰਮੀ ਨੇ ਵੀ ਤੇ ਸੰਧੂ ਸਾਹਿਬ ਨੇ ਵੀ ਖਾ ਲਈ ਹੈਗੀ ਆ। ਸੋ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਮਾਨ ਸਾਹਿਬ ਦੀ ਗੱਲ ਰਹੀ, ਉਹ ਸਾਡੇ ਨੇ ਜੀ ਮਾਮਾ ਜੀ ਜਿਹੜੇ ਕਿ ਆਉਣ ਵਾਲੇ ਨੇ ਤੇ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਕਿ ਆਪਾਂ ਰੱਖੜੀ ਵਾਸਤੇ ਬਣਾਈ ਆ।